ਲੈ ਨੱਚਦੀ ਫਿਰਦੀ ਆ, ਭੰਗੜੇ ਪਾਉਂਦੀ
ਨਾ ਮੈਂ ਨਹੀਂ ਅੱਜ ਕੇ ਮੈਂ ਉਹਨੇ ਗੋਲ ਗਿਆ
ਹੈ। ਇਕੱਤੀ ਦੀ ਦਿੰਨਾ, ਬੱਤੀ ਦੀ ਦਿੰਨਾ, ਤੇਤੀ ਦੀ ਦਿੰਨਾ, ਚੌਂਤੀ ਦੀ ਦਿੰਨਾ, ਹੁਣ ਰੱਖ।
ਨਹੀਂ ਹੋਣੀ, ਨਹੀਂ ਹੋਣੀ, ਨਹੀਂ ਦਿੰਦਾ ਮੈਂ।
ਹਾਂ ਮੇਰੇ ਯਾਰ, ਹਾਂ ਦੱਸ।
ਇੱਕੋ ਗੱਲ ਨਹੀਂ ਕਰਦਾ।
ਇੱਕੋ ਹੀ
ਪੰਤਾਲੀ ਹਜ਼ਾਰ ਰੁਪਏ।
ਲਾਹੀ ਬੱਚਾ, ਬੱਚੀ ਹੈ।
ਹਾਂ ਹਾਂ, ਬੱਚੀ ਹੈ
ਹਾਂ ਮੇਮਣੀ ਹੈ, ਮੇਮਣੀ ਵੀ ਸੋਹਣੀ ਹੈ।
ਬੱਚੀ। ਮੈਂ ਪਾਉਂਦਾ ਬੱਕਰੀ ਨੂੰ ਲੱਖ ਐ ਨਹੀਂ ਗੱਲ ਮਗਰ ਵਰਗੀ ਬੱਚੀ ਵੀ ਲੰਮੀ ਚਾਹੀਦੀ।
ਨਹੀਂ ਮੇਮਣੀ ਸੋਹਣੀ ਹੈ ਬਈ, ਮੇਮਣੀ ਇੱਕ ਲਾਲ ਡੱਬੀ ਵੇ ਮੇਮਣੀ।
ਹਾਂ, ਨਿੱਕੀ ਬਹੁਤ ਆ ਬੱਚੀ, ਮੈਂ ਨਹੀਂ ਗੱਲ।
ਉਹ ਬਾਈ ਕਿੱਧਰ ਗਏ? ਉਰਿਆ ਇੱਕ ਤਾਂ ਬੱਕਰੀ ਆ ਲੈਨੇ ਆਪਾਂ, ਜੇ ਤੂੰ ਮੇਰੀ ਗੱਲ ਮੰਨਦਾ, ਅੱਗੇ ਆ ਤੇਰੀ ਮਰਜ਼ੀ,
ਬੱਟ ਵੀ ਲਟੈਣ ਵਰਗੀ।
ਹਾਂ, ਪੱਠ ਬਹੁਤ ਚੰਗੀ ਬਣੂ ਬੱਕਰੀ ਪੱਠ।
ਕਿਸੇ ਦੇ ਪਿੱਛੇ ਨਾ ਲੱਗ। ਮਾੜਾ ਜਿਹਾ ਝੋਲਾ ਖੋਲ ਬਈ, ਹੁਣ ਮੈਂ ਪਾਸ ਕਰੂੰ, ਪਹਿਲਾਂ ਤੈਂ ਕਰੀਏ ਫਿਰ।
ਹਾਂ ਕਰ ਬਈ ਕਰ। ਉਹ ਪੱਠ ਫੜੀ, ਪੱਠ ਤੇ ਮੈਂ ਆ ਨਹੀਂ।
ਗੱਲ ਬੱਚੇ ਕਰਾਓ ਕਰਾਓ ਯਾਰ, ਦੇ ਜਨਾਬ ਕਰ।
ਹੋਰ ਬਾਈ,
ਓਏ ਫੜੀ ਓਏ, ਪੱਠ ਦੇ ਮਗਰ ਜਾਊ ਬੱਕਰੀ।
ਹੋਰ ਆਪਣਾ ਕਿਵੇਂ ਤੇਰੇ ਡੈਡੀ? ਅਸਲ ਮੋਗਾ ਕਿਵੇਂ ਹੈ?
ਮੇਮਣੀ ਬਾਕੀ ਮੇਮਣੀ ਦਾ ਪਿਓ ਜਿਹਾ ਕਰਦਾ, ਉਹ ਬਾਕੀ ਭੈਣੀ ਜੀ।
ਵਧੀਆ
ਲਓ ਜੀ, ਕਰੋ ਚਲੋ ਚੈੱਕ। ਆ ਜਾ ਆ ਜਾ। ਇਹਦਾ ਕੱਚਾ ਲੱਗਾ ਮਾਰੀ ਚਾ ਜੋ ਮਰਜੀ ਦੋਨਾਂ ਥਾਂ ਤੋਂ ਰੱਖੀ ਬੱਕਰੀ, ਪੈਰ ਹੀ ਨਹੀਂ ਪੜਦੀ ਕੋਈ ਤੇਰੇ ਬੱਕਰੀ ਦਾ ਇਹ ਉੱਤੇ ਉੱਤਰ ਬੱਕਰੀ ਦਾ। ਮੈਂ ਉਹ ਬਾਕੀ ਤੜਕੇ ਯਾਦ ਛੱਡ ਕੇ ਦੇਖ ਲੈ ਬੱਕਰੀ ਚੁੰਗੂ ਆਦੀ ਮਰਜ਼ੀ ਉਹਨਾਂ ਐ ਨਹੀਂ।
ਸਹੀ ਹੈ ਬਾਈ ਬੱਕਰੀ।
ਬਹੁਤ ਵਧੀਆ ਮਗਰ ਅੱਠ ਬਾਈ ਚੁੰਗੂ ਵੀ ਐ ਨਹੀਂ ਗੱਲ ਅੱਜ ਮੈਂ ਇੱਕ ਇੱਕ ਹੋ ਜੇ ਇੱਕ ਤਾਂ ਹੋ ਜੇ ਨਹੀਂ ਖੜਨੀ ਲਾਈ ਵੀ ਬੱਕਰੀ ਤੜਕੇ ਚੰਗਾ ਚਾਹੀਦੀ ਹੈ।
ਮੇਮਣੀ ਦੇ ਮੁੱਲ ਨਹੀਂ, ਮੇਮਣੀ ਬਾਹਲੀ ਸੁਨੱਖੀ ਹੈ, ਰੰਗ ਬੰਨ ਮੇਮਣੀ ਹੈ, ਐਖੜ ਵੀ ਨਹੀਂ, ਸਵੇਰੇ ਸਵੇਰੇ ਦਾ ਦੁੱਧ ਹੈ।
ਹਾਂ, ਨਹੀਂ ਸਵੇਰੇ ਦਾ ਆਪਣੀ ਬਾਈ ਬੱਕਰੀ ਪੱਠ ਰਜਾ ਕੇ ਲਿਆਂਦੀ ਹੈ। ਐ ਨਹੀਂ ਗੱਲ ਪਰ ਉਹਨੇ ਹੁਣ ਤੜਕ ਵੇਖ ਫਿਰ ਵੇਖ।
ਸਾਈ ਕੱਢ ਰਾ, ਸਾਈ ਕੱਢ, ਜਿੱਕ ਜਿੱਕ ਨਾ ਕਰ, ਬੱਕਰੀ ਲੈ ਲੈ ਇਹ ਚੁੱਪ ਕਰਕੇ। ਕਾਹਨੂੰ ਬਹੁਤੀਆਂ ਗੱਲਾਂ ਦੇ ਵਿੱਚ ਪੈਣਾ।
ਛੇ ਮਹੀਨਿਆਂ ਨੂੰ ਪਾਠੀ ਬਈ ਬਰਾਬਰ ਦੀ ਹੋ ਜਾਣੀ ਆ ਦੀ।
ਹਾਂ, ਪੱਠ ਬਰੋਬਰ ਜਵਾ ਕਹਿ ਨਹੀਂ ਗੱਲ ਕੋਈ।
ਸ਼ਿੰਗਾਰ ਉਹ ਬਾਈ ਸੁਰਚ ਆ ਜਾ, ਕਿੱਥੇ ਵੇਚਣੀ ਆ?
ਜੇ ਛੁਰ ਤੇ ਜੇ ਨਹੀਂ ਛੁਰ ਨਹੀਂ ਕੋਈ ਦੱਸੋ, ਜੇ ਛੁਰ ਤੋਂ ਵੱਧ ਮੁੱਲ ਕਰੇ ਤਾਂ ਇੰਨੇ ਬੰਦੇ ਖੜੇ ਆ, ਦੱਸ ਦੇ।
ਛੱਡ ਪੰਤਾਲੀ ਨੂੰ ਨਾਲੇ ਪੰਜਾਲੀ ਨੂੰ।
ਪਹਿਲੇ ਆਪਾਂ ਆਪਾਂ ਬੋਣੀ ਦਾ ਟਾਈਮ ਦਾ ਕਰਕੇ ਮੁੱਲ ਵੀ ਹੋਇਆ ਕਰਦੇ ਹੋਏ ਸਾਰੇ ਹਾਏ ਹੋਏ ਸੇ ਸੌ ਵਾਰੀ ਕਰ।
ਮੈਂ ਇਹਨਾਂ ਨੂੰ ਵੀ ਪੁੱਛ ਲਾ ਮਾੜਾ ਜਿਹਾ, ਪਰ ਰਹਿ ਚੰਗੀ ਹੁੰਦੀ ਹੈ, ਰਹਿ ਬਿਨਾਂ ਗੱਡਾ ਨਹੀਂ ਚੱਲਦਾ ਵੀ। ਖੜ ਜਾ ਮੁੰਡੇ ਆਨਾ ਨਾ ਬੁੜੀ ਹੈ,
ਇਹ ਬੁੜੀ ਨਹੀਂ, ਬੱਕਰੀ ਤਾਂ ਜਵਾਨ ਹੀ ਮੰਨ ਕੇ ਚੱਲ, ਜਵਾਨੀ ਚ ਹੀ ਆ।
ਸਿੱਧੀ ਗੱਲ ਹੈ ਯਾਰ। ਉਹ ਨਾ ਤਾਂ ਜਵਾਨ ਹੈ ਬਾਈ, ਨਾ ਇਹ ਬੁੜੀ ਹੈ, ਅੱਧੀ ਬੱਕਰੀ ਹੈ ਯਾਰ।
ਤੇ ਫਿਰ ਅੱਧੀ ਦਾ ਅੱਠ ਦੰਦ ਕਰਕੇ ਅੱਠ ਦੰਦ ਹੋ ਗਈ ਤਾਂ ਅੱਧੀ ਤਾਂ ਹਰ ਇੱਕ ਹੀ ਆ, ਜਦੋਂ ਅੱਠ ਦੰਦਾਂ ਚ ਮਿਲਣਾ ਮਿਲਣਾ ਬਾਈ।
ਮੇਰੀਆਂ ਤਾਂ ਖੜਤਲ ਗੱਲਾਂ ਨੇ ਯਾਰ। ਹਾਂ ਅੱਧ ਚ ਬੱਕਰੀ ਹੈ।
ਲਵਾਈ ਵੀ ਮਿਲਣਾ ਭਾਵੇਂ
ਓਏ ਮਿਲਣਾ ਮਿਲਣੀ ਹੈ, ਖੜ ਜਾ ਤੇਰਾ ਪੈ ਹੁਣ ਸਾਰਾ ਕੁਛ ਹੈ ਯਾਰ, ਮਿਲਵੇ ਹੈ ਕੀ ਨਹੀਂ।
ਲਵਾਈ। ਬਾਹਰ ਖੋਲ ਦੇ ਬੱਕਰੀ, ਖੋਲ ਦੇ ਜਿੱਧਰ ਉਹ ਗੱਡੀ ਵਾਲਾ ਰੱਸਾ ਜਿਹਾ ਪਾ ਦੇ।
ਵਾਹ ਓਏ ਤੇਰੇ ਗੱਲਾਂ ਕਿਹੜੀਆਂ ਕਰਦਾ, ਸਾਰਾ ਕੁਛ ਹੈ ਮਿਲਵੇ।
ਆ ਫੜੀ ਬਾਹਰ, ਬੱਕਰੀ ਵੀ ਬਾਹਰ ਕੱਢ ਲੈਂਦੇ, ਬੱਕਰੀ ਉੱਥੇ ਬੱਚੇ ਪਏ
ਖੜ ਜਾ ਬਾਈ,
ਆ ਮੁੰਡੇ ਦੇ ਮੁੰਡਾ ਪਿਆ ਨਾ, ਵੀਡੀਓ ਨਾ ਬਣਾ ਕੇ ਪਾ ਦਿਓ ਯਾਰ।
ਆ ਜਾ।
ਮੁੰਡਾ ਵਿਆਹੀ ਚੇ ਮੁੰਡੀ ਵਿਆਹੀ।
ਉਹਨਾਂ ਮੁੰਡੇ ਨਾ
ਬੱਚਾ ਫੜਿਓ ਪਰੇ,
ਇਹ ਜਾ
ਬਾਈ ਦੂਸਰਾ ਘੁਮਾ।
ਦੂਏ ਪਾਸੇ ਲਾ ਪਿੱਤਾ।
ਕਿੰਨੇ ਰਿਸ਼ਤੇ ਹੋਣਗੇ ਇਹਨੂੰ?
ਛੱਤੀ ਵੀ ਘੱਟ।
ਥੱਲੇ ਲਾ ਬਈ ਤੈਨੂੰ।
ਪੈਂਤੀ ਹੈ।
ਬਸ ਠੀਕ ਆ।
ਪੈਂਤੀ ਹੈ ਜੀ, ਬਣਾ ਕੇ ਦੀ ਤੈ ਦੇ।
ਨਹੀਂ, ਠੀਕ ਆ ਹੁਣ ਇੱਕ
ਹਾਂ ਯਾਰ, ਸਾਰਾ ਕੁਝ ਮੇਰੇ ਲਵੇ ਹੈ, ਮੈਨੂੰ ਨੂੰ ਦੱਸ ਕੀ ਦੇਰ ਲੱਗਦੀ ਹੈ।
ਸਹੀ ਤਾਂ ਮੈਂ ਹਾਂ ਹਾਂ, ਸੇਵਾ ਤਾਂ
ਸੇਵਾ ਨਾਲ ਹੋਰ ਇੰਚ।
ਇਹ ਸੇਵਾ ਕਰੋਗੇ ਤਾਂ ਸਾਰਾ ਕੁਝ ਹੀ ਹੋਊ।
ਬੱਕਰੀ।
ਇਹਨੂੰ ਜੌਂ ਪਾਈ ਇੰਨੇ ਕੁ ਠੰਡੇ, ਕਣਕ ਇੰਨੀ ਕਰਵਾ ਕੇ ਅੱਧੀ ਕਿਲੋ ਦਾਣਾ ਪਾਈ ਜੀ, ਬਰਸੀਨ ਪਾਈ ਜੀ ਤੈਨੂੰ ਯਾਰ।
ਇਹ ਤਾਂ ਹੋ ਜੂ ਮੈਸ ਵਰਗੀ।
ਚਲੋ ਅੱਗੇ ਭਈ ਅਗਲੀ ਸੇਵਾ ਦੀ ਗੱਲ।
ਅੱਗੇ ਹਾਂ, ਸੇਵਾ ਸੇਵਾ ਕਰੋਗੇ ਤਾਂ ਹੋਊਗੀ।
ਸੇਵਾ ਦੀ
ਕਿੰਨੇ ਦਿਨ ਸੂਈ ਹੈ?
ਸੂਈ ਦਾ ਹੋ ਗਿਆ ਹੁਣ ਮੇਰੇ ਹਿਸਾਬ ਨਾਲ ਮਹੀਨੇ ਤੋਂ ਘੱਟ ਹੋਊ, ਪਰ ਵੀਹ ਦਿਨਾਂ ਤੋਂ ਵੀਹ ਦਿਨ ਵੀਹ ਦਿਨ
ਮਹੀਨਾ ਮਹੀਨਾ ਹੋ ਗਿਆ ਹੋਊ।
ਅਠਾਈ ਸਤਾਈ ਦਿਨਾਂ ਦੀ ਬੱਚੀ ਹੈ।
ਮਹੀਨਾ ਮਹੀਨਾ ਮਹੀਨੇ ਦੀ ਹੈਗੀ, ਮਹੀਨੇ ਦੀ।
ਹਾਂ, ਹੈਗੀ ਆ
ਮਹੀਨੇ ਦਾ ਬੱਚਾ ਹੈਗਾ ਸਾਰਾ।
ਮਹੀਨੇ ਤੋਂ। ਹਾਂ, ਮਹੀਨੇ ਦਾ ਮੰਨ ਕੇ ਚੱਲੋ। ਇਹਦਾ ਇਰਾਦਾ ਨਹੀਂ ਸੀ ਯਾਰ ਪਹਿਲਾਂ ਤਾਂ।
ਉਹ ਲੈ ਭਾਈ, ਸਾਰੀਆਂ ਗੱਲਾਂ ਛੱਡ, ਰੁਪਈਆ ਦਿੰਦੇ ਨੇ ਇਹ ਪੱਚੀ ਹਜ਼ਾਰ ਜਿਹੜਾ ਉਹਨਾਂ ਨੇ ਕਿਹਾ।
ਕੋਈ ਨਾ ਜੀ, ਮੈਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਫਿਰ ਗੱਲ ਕਿੱਥੇ ਹੋਊ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਕਰੀ ਜਾਂਦੇ, ਗੱਲ ਨੂੰ ਸਿਰੇ ਲਾ।
ਆਹੋ, ਫਿਰ ਗੱਲ ਹੁਣ ਤੈਨੂੰ ਦੱਸ ਹੀ ਦਿੱਤਾ।
ਕਿਉਂ ਵੀ ਲਾਣੇਦਾਰ?
ਨਹੀਂ ਨਹੀਂ, ਠੀਕ ਆ ਯਾਰ। ਪੱਚੀ ਹਜ਼ਾਰ ਨੂੰ ਤਾਂ ਯਾਰ ਉੱਪਰ ਪਤੇ ਸੜਕਾਂ ਬੱਕਰੀਆਂ ਵੇਚਦੇ ਆ, ਪੱਚੀ ਹਜ਼ਾਰ ਰੁਪਏ।
ਚੱਲ ਕੋਈ ਅਗਲਾ ਦਾ ਕਹੇ ਕੇਰਾ ਦਾ ਕਰਦਾ ਹੀ ਹੁੰਦਾ।
ਸੜੀਆਂ ਹੋਈਆਂ ਕਿਸੇ ਦੇ ਮਾਲ ਨੂੰ ਨਹੀਂ ਕਿਹਾ ਕਰਦੇ।
ਨਹੀਂ ਨਹੀਂ, ਮੈਂ ਸੜੀਆਂ ਮੈਂ
ਜਿਹੜਾ ਮੰਡੀ 'ਚ ਆ ਗਿਆ, ਸਭ ਕੁਝ ਸਭ ਦਾ ਹੀ ਵਧੀਆ ਹੈ।
ਹਾਂ।
ਨਹੀਂ, ਆਪਾਂ ਕਿਸੇ ਦੇ
ਕਿਸੇ ਨੂੰ ਮਾੜਾ ਨਹੀਂ ਕਹਿਣਾ, ਆਪਾਂ ਨੇ ਮਾਲ ਵੇਚਣਾ ਲੋਕਾਂ ਦਾ, ਸੜਿਆ ਹੋਇਆ ਮਾਲ ਨਹੀਂ ਕਹਿੰਦੇ ਹੁੰਦੇ।
ਹਾਂ, ਨਹੀਂ, ਮੈਂ ਤਾਂ ਆਪਦੀ ਕਹਿੰਦਾ ਵੀ ਸੜਿਆ ਨਹੀਂ, ਮੈਂ ਆਪਦੇ ਆਪ ਕਿਸੇ ਦੇ ਬੱਕਰੀ ਸੜੀਆਂ
ਮਾਲ ਵਧੀਆ ਸੋਨੇ ਵਰਗਾ ਮਾਲ ਹੈ, ਸਭ ਦਾ ਮਾਲ ਵਧੀਆ ਹੈ। ਤੂੰ ਵੇਚਣ ਵਾਲੀ ਗੱਲ ਕਰ।
ਸੜੀਆਂ ਵਗੈਰਾ ਨਹੀਂ ਕਹਿੰਦੇ, ਸੜੀ ਬੱਕਰੀ ਬਿਨਾਂ ਬੱਚੇ ਤੋਂ ਸੜੀ ਹੁੰਦੀ ਆ। ਆਪਾਂ ਕਹਿੰਦੇ ਸੜ ਗਈ ਆ ਤਾਂ ਹਜੇ ਮੇਰੇ ਫਿਰ ਮੈਂ ਕਹਿੰਦਾ ਵੀ ਆਪਾਂ ਤਾਂ ਜਾਇਜ਼ ਪੰਤਾਲੀ ਹਜ਼ਾਰ ਹੀ ਕਰਿਆ ਲੋਕਾਂ ਨੇ ਮੈਨੂੰ ਸੱਤਰ
ਗਣੀ ਤੂੰ ਕਿੰਨੇ ਮੰਗ ਰਿਹਾ?
ਇੱਕ ਦੇ ਦੱਸ ਦੇ ਕਿੰਨੇ ਦੇ ਮੇੜਦੇ ਆ।
ਹੂੰ
ਇੱਕ 'ਚ
ਦੋ ਹਜ਼ਾਰ ਘੱਟ ਦੇ ਹੋਰ ਪਤਾ ਨਹੀਂ।
ਤਿੰਨ ਤੇ ਚਾਲੀ। ਹਾਂ, ਮੈਂ ਸਮਝ ਗਿਆ, ਤਿੰਨ ਤੇ ਚਾਲੀ ਕਹਿੰਦੇ, ਤਿੰਨ ਤੇ ਚਾਲੀ ਦੀ ਨਹੀਂ ਵਿਕਦੀ। ਠੀਕ ਹੈ ਗੱਲ?
ਸੌਦਾ ਹੁੰਦਾ ਉੱਥੇ ਹੁੰਦਾ।
ਜਿੱਥੇ ਸੌਦਾ ਹੋਊ ਉੱਥੇ ਹੀ ਹੋਊ।
ਚੱਲ ਕੋਈ ਨਹੀਂ, ਫਿਰ ਕੋਈ ਨਹੀਂ ਤੇ ਉਹਦਾ ਚੱਕਰ ਨਹੀਂ, ਸਾਨੂੰ ਪਤਾ ਮਾੜੀ ਦਾ
ਮੈਂ ਤਾਂ ਤੇਥੋਂ ਇੱਕ ਪੰਜ ਸੌ ਹੀ ਕਹਿ ਕੇ ਲੈਣਾ ਹੈ। ਪਿੱਛੋਂ ਤੇਰੇ ਵਰਗਾ ਝੁੱਗਾ ਚੱਕ ਕੇ ਹੁਰਰ ਕਰ ਦਿੰਦਾ, ਹੁਣ ਲੱਗੇ ਲੋਕ ਕਰਨ।
ਨਹੀਂ ਆਏ ਤਾਂ ਕਰਦਾ ਯਾਰ, ਹਾਂ ਤੂੰ ਯਾਰ
ਬਸ ਕੀ ਭੈਣੀ ਦਲਾਲੀ ਚੋਂ ਅਸੀਂ ਕੋਠੀ ਪਾ ਲਈ।
ਨਾ, ਹੱਕ ਦਾ ਹੱਕ ਹੀ ਹੁੰਦਾ ਹੈ।
ਇਹਨਾਂ ਤਾਂ ਚੱਲ ਗੱਲ ਸਹੀ ਹੈ।
ਹਾਂ ਯਾਰ,
ਨਹੀਂ, ਸਹੀ ਹੈ ਗੱਲ।
ਹੱਕ ਦਾ ਹੱਕ ਹੀ ਹੁੰਦਾ ਹੈ।
ਹੁਣ ਉਹਨਾਂ ਦੇ ਵਿਚਾਰੇ ਨੂੰ ਤੜਕੇ ਦਾ ਫਿਰਦੇ ਆ,
ਸਹੀ ਗੱਲ ਹੈ।
ਤੜਕੇ ਦਾ ਮੈਂ ਵੀ ਫਿਰਦਾ, ਬੋਣੀ ਤੇਰੀ ਓ ਕਰਨੀ ਹੈ।
ਇਹਨਾਂ ਦੇ ਮੱਥਾ ਮਾਰ ਕੇ ਅਗਲਾ ਲੈਂਦਾ ਹੀ ਨਹੀਂ।
ਹਾਂ ਨਾ, ਬੋਲੋ ਫਿਰ, ਬੋਲੋ, ਪਾ ਲਾਓ ਪੱਕਾ
ਹਾਂ, ਮੰਨਾ ਤਾਂ
ਲੈ ਬਹੁਤੀਆਂ ਗੱਲਾਂ ਨਹੀਂ ਕਰਦਾ।
ਮੁੱਲ ਲਾਓ।
ਤੀਹ ਹਜ਼ਾਰ ਦੀ ਬੱਕਰੀ ਦਿੰਨਾ,
ਨਹੀਂ ਵੀਰੇ, ਨਹੀਂ ਨਹੀਂ
ਇਕੱਤੀ ਦੀ ਦਿੰਨਾ, ਬੱਤੀ ਦੀ ਦਿੰਨਾ, ਤੇਤੀ ਦੀ ਦਿੰਨਾ, ਚੌਂਤੀ ਦੀ ਦਿੰਨਾ, ਹੁਣ ਰੱਖ।
ਨਹੀਂ ਹੋਣੀ, ਨਹੀਂ ਹੋਣੀ, ਨਹੀਂ ਨਹੀਂ ਦਿੰਦਾ ਮੈਂ।
ਹਾਂ ਮੇਰੇ ਯਾਰ, ਲੈ ਮਾਲਕ ਨੇ ਹੀ ਕਹਿਤਾ, ਮਾਲਕ ਨੇ ਕਹਿਤਾ,
ਪੈਂਤੀ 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 ਕਰਦੇ, ਪੈਂਤੀ ਕਰਦੇ।
ਚੱਲ ਠੀਕ ਹੈ ਹੁਣ, ਠੀਕ ਹੈ, ਠੀਕ ਹੈ, ਹੁਣ ਠੀਕ ਹੈ।
ਮਾਲਕ ਨੇ ਕਹਿਤਾ, ਮਾਲਕ ਨੇ ਕਹਿਤਾ,
ਠੀਕ ਹੈ।
ਉਹ ਮੈਂ ਕਿਹਾ ਮਾਰ ਕਰ
ਉਹ ਜਾ ਲੈ ਜਾ ਯਾਰ।
ਹੁਣ ਕੀ ਕਰਾਂ?
ਉਹ ਠੀਕ ਹੈ।
ਨਹੀਂ
ਆ ਲੈ ਦੱਸ ਮੇਰਾ,
ਉਹ ਪਾ ਦੇ ਪਾ ਦੇ ਪਾ ਦੇ, ਠੀਕ ਹੈ ਹੁਣ।
ਨਹੀਂ, ਠੀਕ ਹੈ ਭਾਈ, ਨਹੀਂ।
ਉਹ
ਖੁਸ਼ ਹੋ ਕੇ ਦੱਸ ਦੇ।
ਚਾਲੀ ਦੀ ਲਾਇਆ ਯਾਰ।
ਠੀਕ ਹੈ ਭਾਈ, ਉਹ ਠੀਕ ਹੈ।
ਛੁੱਟੇ ਨੂੰ ਤੇਰੇ
ਨਹੀਂ ਨਹੀਂ, ਪੈਂਤੀ
ਕਿਉਂ ਇੱਧਰ
ਪੈਂਤੀ ਠੀਕ ਹੈ ਬਸ।
ਪੈਂਤੀ ਠੀਕ ਆ।
ਪੈ ਜਾਣ ਤੇਰੇ ਢੇਰੇ,
ਮੈਂ ਪੱਤਰ ਪੰਤਾਲੀ ਕਿਰਾਇਆ ਤਾਂ ਬਾਈ ਸਰ
ਕੱਲ ਨੂੰ ਕਿਰਾਇਆ ਵੀ ਪੈਣਾ ਹੈ। ਠੀਕ ਹੈ ਹੁਣ।
ਰਹਿਣ ਦੇ। ਕਿਉਂ ਇਹ ਉਹ ਖੜ ਜਾ ਬਈ, ਸਾਢੇ ਪੈਂਤੀ ਦੀ ਹੋ ਗਈ।
ਕਰ ਦੇ ਕੋਈ
ਚੱਲ ਨਮੇੜ ਗੱਲ ਨੂੰ ਯਾਰ, ਕੱਚੇ ਘੜੇ ਪਾਣੀ ਭਰਵਾ ਦੂੰ ਤੇਥੋਂ।
ਜਾ, ਹੋ ਗਈ ਯਾਰ, ਜਾ ਲੈ।
ਹੋਰ।
ਹਾਂ, ਡੰਡ ਲਵਾ ਦੂੰ, ਪਾਣੀ ਕੱਚੇ ਘੜੇ ਭਰਾ ਦੂੰ।
ਆਈ ਹੈ ਫਿਰ ਅੱਜ ਦੀ ਗੱਲਾਂ।
ਬਾਈ ਪਸੰਦ ਔਰ ਯਾ
ਬਸ ਬਸ ਗੱਲਾਂ ਹੁਣ ਤੇਰੀ।
ਸਾਰੀ ਮੰਡੀ 'ਚ ਬਾਈ ਕਿਹੜਾ ਦੇ ਲਈ, ਮੈਂ ਸਾਰੀ ਮੰਡੀ 'ਚ, ਸਾਰੀ ਮੰਡੀ 'ਚ ਕਿਹੜਾ ਦੇ ਨਹੀਂ, ਗੱਲ ਕਰ ਰਹਾ ਹੂੰ ਮੰਡੀ
ਕਿਹੜੇ ਪਿੰਡ? ਖਾਲਸਾ ਸੁਣੋ ਸ਼ਿੰਗਾਰ ਖੋਇਆ ਮੇਰੀ ਗੱਲ ਤਾਂ ਜ- ਬਾਈ ਕਿਹੜੇ ਸੱਚ ਤੁਸੀਂ ਮੋਹਾਲੀ ਤੋਂ ਆਏ ਹੋ? ਇਹ ਬੰਦੇ ਮੋਹਾਲੀ ਤੋਂ ਆਏ ਨੇ, ਚੰਡੀਗੜ੍ਹ ਦੇ ਇਲਾਕੇ ਚੋਂ। ਕੋਈ ਇੱਜ਼ਤ ਕਰਕੇ ਤੋਰਨੇ ਨੇ, ਆਪਣੇ ਰੱਬ ਵਰਗੇ ਗਾਹਕ ਨੇ ਇਹ।
ਮੈਂ ਯਾਦ ਵੀ ਕਰਨਗੇ ਹੋਈ ਮੈਂ ਕਹਿੰਦਾ ਯਾਦ ਵੀ ਕਰਨਗੇ।
ਚਾਚਾ, ਛੇ ਮਹੀਨਿਆਂ ਦੀ ਪੱਠ ਵੇਚ ਲਈ ਉਹਨੇ ਦੀ।
ਹਾਂ, ਸੈਨ ਦੀ ਪੱਠ ਲੈ ਜਿਹੜੀ ਸਹੀ ਗੱਲ ਹੈ ਨੇ।
ਆਰ ਇੱਕ ਗੱਲ ਹੈ, ਇਹ ਬੰਦੇ ਓਏ ਸ਼ਿਕਾਰ ਆ।
ਛੇ ਮਹੀਨਿਆਂ ਨੂੰ।
ਤੈਨੂੰ ਤਾਂ ਮੈਂ ਮੰਡੀਆਂ 'ਚ ਜਾਣਦਾ, ਘਰ ਤੇਰਾ ਵੀ ਨਹੀਂ ਦੇਖਿਆ, ਘਰ ਇਹਨਾਂ ਦਾ ਵੀ ਨਹੀਂ ਦੇਖਿਆ। ਇਹ ਵਿਚਾਰੇ ਨਵੇਂ ਨੇ ਬੰਦੇ, ਵੀਡੀਓ ਨੂੰ ਦੇਖ ਕੇ ਆਸ਼ਿਕ ਹੋ ਗਏ।
ਨਹੀਂ ਬਈ, ਚੀਜ਼ ਵੀ ਮਾੜੀ ਨਹੀਂ ਲੈ ਕੇ ਦਿੱਤੀ।
ਨਹੀਂ, ਪੱਠ ਵੀ ਮਾੜੀ ਨਹੀਂ ਬੱਚੀ, ਮਾੜੀ ਚੀਜ਼ ਵੀ।
ਬਾਈ ਪਸੰਦ ਹੈ ਨਹੀਂ, ਹਜੇ ਵੀ
ਬਸ।
ਹਾਂ ਹਾਂ ਹਾਂ, ਮੇਰੇ ਹੱਥ 'ਚ ਹੀ ਹੈ ਸਹੀ, ਕੋਈ
ਸਾਈ ਵਾਪਸ ਕਰਾ ਦੂੰ।
ਨਹੀਂ ਨਹੀਂ, ਠੀਕ ਹੈ ਬਸ।
ਚੱਕਰ ਨਹੀਂ ਹੈ।
ਦਿਓ ਪਰ ਪੈਸੇ ਨੂੰ ਮੁੰਡੇ ਨੂੰ।
ਆ ਤੇਰੇ ਕੋਈ ਆ ਹੋ ਗਿਆ ਸੌਦਾ ਇੱਕ ਘੱਟ।
ਬਾਕੀ ਟਰਾਈ ਕਰ ਲਓ, ਚੈੱਕ ਕਰ ਲਓ।
ਹੋ ਗਿਆ ਸੌਦਾ, ਇੱਥੇ ਬੰਦ ਹਜੇ ਨੂੰ।
ਨਹੀਂ, ਮੇਰੀ ਗੱਲ ਇੱਕ ਘੱਟ ਚਾਲੀ ਦਾ ਜ਼ੋਰ ਲਾਈ ਜਾਂਦੀ, ਮੈਂ ਦਿੱਤੀ ਪਰ ਮੈਂ ਮੈਂ ਕਿੱਥੇ ਤੂੰ ਇੱਕ ਘੱਟ ਚਾਲੀ।
ਓਏ ਯਾਰ ਉਹ ਤਾਂ ਮੈਂ ਲੈਣ ਜਾਣਦਾ ਤੇਥੋਂ।
ਜਿਹੜੇ ਕਰਮਾਂ 'ਚ ਲਿਖੇ ਉਹੀ ਮਿਲਦੇ ਹੁੰਦੇ ਆ।
ਓਏ ਯਾਰ ਗੱਲ ਸੁਣ, ਇਹ ਤਾਂ ਤੇਥੋਂ ਮੈਂ ਸੌਦਾ ਲੈਣ ਜਾਣਦਾ।
ਹਾਂ, ਪਿੰਡ ਦਾ ਹੀ ਦੇਸ਼ ਮੈਂ ਨਹੀਂ ਤੇ ਨਾ ਹੀ ਪਕਾਊ ਬੱਕਰੀ ਦਾ ਜੇ ਤਾਂ।
ਐ ਕਰ, ਇੱਕ ਕੰਮ ਕਰੀ, ਹਜੇ ਉਰੀ ਬੰਨ ਕੇ ਰੱਖੀ ਨਾ, ਮੇਲਾ ਦਿਖਿਆ ਤਾਂ ਮੈਂ।
ਜਿਹੜੇ ਕਰਮਾਂ 'ਚ ਲਿਖੇ ਉਹੀ ਮਿਲਦੇ ਹੁੰਦੇ ਆ।
ਨਾ ਨਾ, ਕੋਈ ਚੱਕਰ ਨਹੀਂ, ਖੜੀ ਆਪਾਂ ਨੂੰ ਰਬ ਚੱਲਿਆ ਕੋਈ।
ਹਾਂ ਆ ਮੈਨੂੰ ਦੇ ਸਾਈ ਵਾਲਾ, ਇੱਥੇ ਬੰਨ ਰੱਸਾ ਪਾ ਦੇ
ਹਾਂ, ਲੈ ਜਾ ਲੈ ਜਾ। ਇਹ ਰੱਸਾ ਆਏ ਨਾ ਕਰ, ਰੱਸਾ ਤੈਨੂੰ ਖੁੱਲਾ ਰੱਸਾ ਨਾ ਬਾਈਆਂ ਤੇ ਫੜ ਕੇ ਪਾਇਆ ਸੀ ਤਾਂ ਵਿਚਾਰੀ ਕੁੜੀ ਖੜੀ ਹੈ ਤੇ ਬੱਚੇ ਕੋਲੇ ਬੱਚੇ ਦਾ ਦੂਸਰਾ।
ਬਾਈ। ਆ ਸਾਈ ਵਾਲਾ ਤੁਹਾਡਾ ਮੋੜ ਲੈ।
ਹਾਂ ਜੀ, ਤੁਹਾਡੇ ਕੋਲੇ ਆ ਜਾ।
ਕੋਈ ਨਹੀਂ, ਪੈਂਤੀ ਪੰਜ ਸੌ ਦੇ ਦਿਓ।
ਅੱਛਾ ਇਹ ਵੀ ਵਿੱਚੇ ਦੇ ਦੀ।
ਆਹੋ, ਪੈਂਤੀ ਹੋਰ ਦੇ ਦਿੰਦੇ ਨੇ, ਦੇ ਦਿਓ।
ਹਾਂ ਹਾਂ ਠੀਕ ਹੈ। ਇਹ ਜਿਹਾ ਸੌਦਾ ਲੋਟ ਆਉਂਦਾ। ਹੁਣ ਉਹ ਤਾਂ ਉਹ ਮੰਗੀ ਜਾਂਦਾ ਲੱਖਾਂ ਦੇ ਹਿਸਾਬ ਨਾਲ ਯਾਰ, ਐ ਕਿਤੇ ਪਸ਼ੂ ਵਿਕਦੇ ਹੁੰਦੇ ਨੇ।
ਉਹ ਮੰਨੀ ਜਾਵੇ, ਆਪਾਂ ਨੂੰ ਹੁਣ ਕੀ ਫਾਇਦਾ ਕੇ ਉਹਨੂੰ
ਹੁਣ ਇਹ ਸੂਈ ਹੋਈ ਤਾਂ ਹੈਗੀ, ਦੁੱਧ ਤਾਂ ਪਿਊ ਤੁਹਾਨੂੰ, ਬਚਾ ਵੀ ਸੋਹਣਾ ਇਹਦੇ ਥੱਲੇ
ਦੁੱਧ ਬਾਈ ਫੁੱਲ ਦਊ ਬੱਚੀ ਇੰਨੀ ਗੱਲ ਤੂੰ ਹੁਣ ਇੱਕ
ਹੋਰ ਵੀ ਹੈ, ਜਦ ਇਹਨੂੰ ਖੁਰਾਕ ਪੈ ਗਈ ਚਾਚਾ ਨੇ ਇੰਚ ਵੱਧ ਵੀ ਜਾਣਾ।
ਹੈ।
ਬਾਕੀ ਇੱਕ ਹੋਰ ਵੀ ਗੱਲ ਹੁਣ ਤਾਂ ਬੇਇੱਜ਼ਤੀ ਚੱਲ ਛੋਟੀ ਹੋਈ ਨਾ, ਬੱਚਾ ਛੱਡ ਕੇ ਬੱਕਰੀ ਕਿਲੋ ਦੁੱਧ ਕੱਢੂਗੀ, ਐਡਾ ਬੱਚਾ ਨਹੀਂ ਛੱਡ ਛੱਡ ਕੇ ਦਿਖਾਵੇ।
ਇਹਨੇ ਇਹਦਾ ਬਿਨਾਂ ਖੁਰਾਕ ਤੋਂ ਆਈ ਹੈ।
ਹੁਣ ਨਾਲੇ ਨੇ ਕੋਲ ਜਿਹੜਾ ਕਿਲੋ ਦੁੱਧ
ਆ ਪਟਾ ਜਾ ਕੇ ਘਰੇ ਕੱਢ ਦਿਓ, ਆ ਬਾ ਦੋਏ ਗਾਨੀਆਂ ਰੱਖਿਓ ਜੇ ਇਹ ਕੱਢ ਕੇ ਹੈ। ਹਾਂ ਝੋਲਾ ਤੁਹਾਨੂੰ ਨਾਲ ਦੇ।
ਬੱਚਾ ਚੜਾ ਕੇ ਨਾ ਬਾਈ ਕਿਲੋ ਦੁੱਧ ਮਾਮੂਲੀ ਹੈ ਆ ਬੱਚਾ ਬੱਚਾ ਦੀ ਮਰਜ਼ੀ ਨਹੀਂ ਕਹੂਗਾ।
ਕਿੰਨੀ ਕੁ ਉਮਰ ਹੋਣੀ ਇਹਦੀ?
ਇਹਦੀ ਉਮਰ ਜੀ ਬੱਕਰੀ ਦੀ ਸਾਢੇ ਕੁ ਤਿੰਨ ਸਾਲ ਹੋਣੀ।
ਬਸ ਇੰਨੀ ਜੇ ਘੱਟ ਬਚਾਉਂਗੇ ਪਰੇ ਵਰਗੀ ਹੋ
ਮੈਂ
ਚਾਰ ਸਾਲ ਹੋਊ ਵੱਧ।
ਜਾਵੇ।
ਨਹੀਂ ਨਹੀਂ, ਤਿੰਨ ਦਾ ਸਾਢੇ ਚਾਰ।
ਨਹੀਂ ਚਾਰ ਨਹੀਂ ਹੈਗੀ, ਚਾਰ ਨਹੀਂ ਹੈਗੀ।
ਮਾੜਾ ਤੋੜ ਕੇ ਫੇਂਕ।
ਹਾਂ ਬਾਈ, ਤੋਰ ਲਾ ਤੋਰ।
ਤੋਰੂਗਾ ਸ਼ਿਕਾਰ ਤੋਰ ਬਾਈ।
ਮੈਂ ਹਜੇ ਵੀ ਦਸ ਆਈ ਹੱਥ 'ਚ ਰੱਖਿਆ ਕੋਈ ਜਿਹੜਾ ਜਿਹੜਾ ਤਸੱਲੀ ਨਹੀਂ ਹੁੰਦੀ ਉਹਨਾਂ ਦੀ ਬੱਕਰੀ।
ਉਹ ਬੰਦਾ ਸਹੀ ਆ ਯਾਰ, ਆਪਣੇ ਨਹੀਂ ਤੇਰੇ ਪਸੰਦ ਦਾ ਵਾਪਸ ਕਰਦਾ।
ਹਾਂ, ਕੋਈ ਚੱਕਰ ਹੀ ਨਹੀਂ ਪੱਠ ਕਿੱਧਰ।
ਮੈਂ ਕੱਚੇ ਕੰਮ ਕਰਾਉਂਦੇ ਹੀ ਨਹੀਂ ਲੋਕਾਂ ਦੇ ਯਾਰ।
ਆਹ ਝੋਲੀ ਨਾਲ ਹੀ ਲੈ ਕੇ ਜਾਣੀ।
ਹਾਂ ਤੈਨੂੰ ਐਵੇਂ ਓਏ ਝੋਲਾ ਤਾਂ ਹੋਰ ਵੀ ਦਵਾ ਦੂ ਇਹ ਤੋਂ।
ਹਾਂ, ਸਾਰੀ ਬਈ ਨਾਲ ਜਾਓ। ਮੇਮਣੀ ਕਿੱਧਰ ਵਗ ਗਈ ਇੱਧਰ? ਮੇਮਣੀ ਜੇ ਉਹ ਮੇਮਣੀ ਦੇਖ ਲੈਣੀ ਖੜੀ ਥੋੜਾ।
ਤੋਰ ਤੋਰ ਸਮਾਰ ਕੇ
ਕੀ ਆ ਉਹ ਬੱਕਰੀ ਹੈ ਨਾ।
ਖੜ ਜਾ ਖੜ ਜਾ। ਚੰਡੀਗੜ੍ਹ ਦੇ ਸ਼ਹਿਰ ਦੇ ਬੰਦੇ
ਹਾਂ, ਐ ਫਿਰਦਾ ਨਚਾਉਂਦਾ ਬੱਕਰੀ ਹੈ।
ਲੈ ਨੱਚਦੀ ਫਿਰਦੀ ਆ, ਭੰਗੜੇ ਪਾਉਂਦੀ
ਨਾ ਮੇਮਣੀ ਇੱਧਰ ਵਗ ਕੇ ਮੇਮਣੀ ਨਾ ਗੋਲ ਕੇ ਮੇਮਣੀ ਕਿੱਧਰ ਵਗ ਗਈ?
ਹੈ, ਭੰਗੜੇ ਪਾਉਂਦੀ ਐ।
ਉਹ ਬਾਲਾ ਨਹੀਂ ਚਕਾਉਣਾ ਬਾਈ।
ਦੇਖਾ ਅੱਜ ਦੀ ਕੜੀ ਵੀਰੇ ਟੱਲੀ ਵਰਗੀ ਐ, ਅੱਗੇ ਤਾਂ ਕਿਸੇ ਦੀ ਕਿਸਮਤ ਕਿਸੇ ਨੇ ਲਾ ਕੇ ਨਹੀਂ ਤੋਰੀ
ਇਹ ਮੈਂ ਤੋਰ ਲਾ ਬੱਕਰੀ।
ਅਸੀਂ ਨਹੀਂ ਸੋਚਿਆ ਕਦੀ ਸਾਡੇ ਵੱਲੋਂ ਕੁਝ ਵੀ ਹੋ ਜੇ ਜਾਂਦੇ ਆ ਕੁਝ।
ਹੈ। ਉਹ ਤਾਂ ਰੱਬ ਦੀ ਮਰਜ਼ੀ ਹੈ ਯਾਰ, ਮੈਨੂੰ ਵੀ ਅਟੈਕ ਹੋ ਸਕਦਾ ਰੇ। ਘਰੋਂ ਤਾਂ ਚੰਗਾ ਭਲਾ ਆਇਆ ਮੈਂ, ਲੋਕ ਕਹਿਣਗੇ ਰਾਜੂ ਮਰ ਗਿਆ।
ਤੈਨੂੰ ਨਹੀਂ ਹੁੰਦਾ ਇੰਨਾ।
ਅੱਜ ਦਾ ਬਾਹਰ ਗਿਆ ਵੇਚਣ।
ਅਜੇ ਕਈਆਂ ਨੂੰ ਮਾਰ ਕੇ ਮਰੂਗਾ,
ਹਾਂ
ਇਹ ਕਿੰਨੀ ਵਾਰ ਸੂਈ ਹੈ?
ਕਈਆਂ ਨੂੰ ਮਾਰ ਕੇ ਮਰੂਗਾ ਜੀ।
ਓ ਤਾਇਆ,
ਰਾਜੂ ਮਰ ਗਿਆ, ਫਿਰ ਸੌਦੇ ਕੌਣ ਕਰਾਊਗਾ?
ਸੌਦੇ ਕੋਈ ਹੋਰ ਜੰਮ ਜੂ ਕਰਾਉਣ ਵਾਲਾ।
ਰਾਜੂ ਵਰਗਾ ਹੈ ਨਾ ਜਾਂਦਾ।
ਓ ਫੜੀ ਬੱਕਰੀ ਭੱਜ ਗਈ। ਆ ਜਾ, ਪੈਸੇ ਤਾਂ ਲੈ ਲੈ ਬਾਪੂ ਮੇਰੇ, ਤੁਰਤਾ ਲਈ ਹੁਣ।
ਤੇਰਾ ਦਿਖਾ।
ਹੁਣ ਦੱਸ ਕੇ ਝਾਂਜਰਾਂ ਪਾਵੇਂਗਾ ਇਹਦੇ? ਬੰਨ ਦੇ ਇਧਰ।
ਤੀਜੀ ਵਾਰ ਹੋ ਸੂਈ ਬਾਈ ਬੱਕਰੀ।
ਓ ਖਾਸਮਾ ਬੰਨ ਦੇ ਉਹਨੂੰ।
ਬੰਨ ਤੂੰ ਬੰਨ ਤੂੰ ਆ ਗੱਡੀ ਛੱਡ ਦੀ, ਮੈਂ ਉਹਨਾਂ ਕਿਤੇ ਪਈ
ਪੈਸੇ ਲੈ ਆਪਦੇ। ਇਧਰ ਆ, ਪੈਸੇ ਲੈ, ਮੂੰਹ ਵੀ ਕਰਾਵਾਂ ਤੇਰੀ। ਹੋਰ
ਵਿੱਚ ਹੀ ਛੱਡ ਦੀ ਯਾਰ, ਮੈਂ ਉਹਨੇ ਕਈ ਵਾਰੀ ਮੈਂ ਅਗਲਾ ਕਹਿੰਦਾ ਫਿਰ
ਮੈਂ ਵੀ ਨਹੀਂ ਵਿੱਚ ਪਾਉਂਦੇ। ਕਿਉਂ ਮੇਲਾ ਮੂਲਾ ਦੇਖਣਗੇ ਜੀ, ਦੂਰੋਂ ਆਏ ਆ ਸ਼ਹਿਰ ਚੋਂ ਬੰਦੇ।
ਨਹੀਂ, ਉਹਨੇ ਬੰਨ ਬੱਕਰੀ ਬੰਨ ਕੇ ਰੱਖ।
ਤਿੰਨ ਚਾਰ ਪੰਜ ਛੇ ਸੱਤ ਚੌਂਤੀ ਪੈਂਤੀ ਸਾਢੇ ਪੈਂਤੀ।
ਮੈਂ ਰੱਖ ਲਾ ਬਈ, ਮੈਂ ਰੱਖ ਲਾ ਖੁਸ਼ ਹੈ ਨਾ?
ਖੁਸ਼ ਹੋ ਕੇ ਦਿੰਦਾ। ਅੱਛੀ ਸਹੀ ਗੱਲ ਸੁਣ ਲੈ ਮੇਰੀ, ਬੱਕਰੀ ਤੇਰੇ ਲਵੇ ਖੜੂਗੀ ਹਜੇ ਇਹ, ਇਹਨਾਂ ਨੂੰ
ਲਓ ਜੀ।
ਕੋਈ ਗੱਲ ਦੇਖ ਲੈਣ ਦੇਖ ਲੈ, ਕੋਈ ਚੱਕਰ ਨਹੀਂ।
ਮੇਲਾ ਮੂਲਾ ਦੇਖ ਲੈਣ ਦੇ, ਕਿਉਂ ਇੱਕ ਅੱਧੀ ਹੋਰ ਲੈਣਗੇ ਇਹ।
ਨਾ ਲੈ ਲੈ ਕੋਈ ਗੱਲ
ਉਹਨੂੰ ਬੰਨ ਲੈਣ।
ਦੂਰੋਂ ਆਏ ਨੇ ਮਹਿਮਾਨ ਨੇ ਆਪਣੇ, ਇਹ ਇੱਜ਼ਤ ਕਰਨੀ ਆਪਾਂ ਇਹਨਾਂ ਬੰਦਿਆਂ ਦੀ।
ਬੇਫਿਕਰ। ਹਾਂ ਬਈ, ਬੇਫਿਕਰ ਹੋ ਜਾ, ਬੇਫਿਕਰ।
ਵਿਚਾਰੇ ਨੇ ਕੱਲ ਦੇ ਫੋਨ ਕਰੀ ਜਾਂਦੇ ਨੇ ਮੈਨੂੰ ਇਹ।
ਆ ਮੈਂ ਵੀ ਹੁਣ ਬੱਕਰਾ ਫਿਰ ਮੂੰਹ ਮਾਰ ਕੇ ਕੋਈ ਚੱਕਰ
ਕੋਈ ਨਾ ਕੋਈ ਨਾ, ਇਹ ਤਾਂ ਆਪੀ
ਨਹੀਂ, ਇਹ ਰਾਜੂ ਫਿਰ ਸਵੇਰ ਤੱਕ ਰੇਟ ਨੂੰ ਪੁੱਛਿਆ।
ਇਹਨਾਂ ਨੂੰ। ਬਾਕੀ ਇਹਨਾਂ ਨੂੰ ਖਾਣ ਪੀਣ ਇਹਨਾਂ ਦਾ ਤੂੰ ਦੱਸ ਦੀ ਵੀ ਆਹ ਕੁਛ ਪਾਉਣਾ।
ਕੋਈ ਨਾ, ਕੋਈ ਹਾਂ ਹਾਂ ਹਾਂ
ਅਣਜਾਣ ਬੰਦੇ ਨੇ, ਆਟਾ ਨਹੀਂ ਪਾਉਣਾ ਗੁੰਨਿਆ, ਰੋਟੀਆਂ ਵੇਈਆਂ ਨਾ ਚਾਰ ਦੀ, ਭਿੱਜਿਆ ਹੋਇਆ ਅੰਨ ਪਾਣੀ ਜਾਂ ਸਰਬਤ ਸੁਰਬਤ ਨਾ ਗਰਮੀ ਚ ਪਿਆਈ।
ਨਹੀਂ, ਸਾਡੇ ਕੋਲ ਘਰੇ ਘੋੜੀਆਂ, ਇਹ ਦਾਣਾ ਬਣਾਇਆ ਘੋੜੀਆਂ ਦਾ ਭੋ ਮੂੰਗਫਲੀ ਦਾ ਉਹ ਪਾਉਂਦੇ
ਉਹ
ਹਾਂ ਹਾਂ ਬਸ
ਆ।
ਠੀਕ ਹੈ, ਉਹ ਠੀਕ ਹੈ, ਸਰੋਂ ਦੀ ਖਲ ਠੀਕ ਹੈ ਮਾੜੀ ਮੋਟੀ, ਹਾਂ
ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਅਸੀਂ ਨਾ ਚਾਰ
ਬਰਸੀਨ ਪਾਈ ਜਾਈ।
ਇੱਕ ਚੱਕਰ ਹੋਰ ਵੀ ਆ ਬਾਈ, ਕਈ ਵਾਰੀ ਨਾ ਆਪਾਂ
ਸੌ ਬੰਦੇ ਨੂੰ ਫੀਡ ਵੇਚਦੇ ਆ।
ਦੇਖੋ ਜੀ, ਅਸੀਂ ਸਾਡਾ ਦੱਸਣ ਦਾ ਹੱਕ ਬਣਦਾ ਯਾਰ,
ਫੈਕਟਰੀ ਸਾਡੀ ਫੀਡ ਦੀ
ਕਈ ਵਾਰੀ ਨਾ ਆਪਾਂ
ਨਹੀਂ ਨਹੀਂ, ਆਪਣੀ
ਅਣਜਾਣ ਬੰਦੇ ਹੋ ਤੁਸੀਂ।
ਰਾਜੂ, ਇੱਕ ਹੋਰ ਵੀ ਦੱਸਿਆ ਕਰ।
ਆਪਣੀ ਫੈਕਟਰੀ ਆ ਫੀਡ ਦੀ,
ਆਪਾਂ ਪਾਲੀ।
ਤੇ ਸਾਡੀ ਫੀਡ
ਮੇਰੀ ਗੱਲ ਸੁਣ, ਇੱਕ ਹੋਰ ਵੀ ਦੱਸਿਆ
ਹਾਂ ਹਾਂ,
ਫੈਕਟਰੀ ਹੈ ਨਾ, ਫੀਡ
ਇੱਕ ਨਾ
ਫੀਡ ਫੀਡ ਦੀ ਫੈਕਟਰੀ ਆਪਣੀ।
ਫੈਕਟਰੀ ਸਾਡੀ।
ਅੱਛਾ ਅੱਛਾ।
ਉੱਥੇ ਤੇ ਇਹਨੂੰ ਪਛਾਣੀ ਨਹੀਂ ਜਾਣਾ ਹੋਰ ਸ਼ਾਇਦ ਦੋ
ਦਾਣਾ
ਬਸ ਫਿਰ
ਮਹੀਨਿਆਂ।
ਬਣਦਾ ਇੱਥੇ, ਹਰ ਦਾਣਾ ਬਣਦਾ।
ਮੈਂ ਯਾਰ ਦੁੱਧ ਵੀ
ਇੱਕ ਵੇਖ ਲੈ, ਤੈਨੂੰ ਪਹਿਲੀ ਵਾਰ ਆਇਆ ਮੰਡੀ ਦੇ ਵਿੱਚ, ਕੋਈ ਠੱਗਾ ਠੋਰੀ ਵਾਲਾ ਕੋਈ ਰਾਜੂ ਕੰਮ ਨਹੀਂ ਕਰਾਊਗਾ।
ਮੈਂ ਹਜੇ ਵੀ ਹਾਂ ਆ ਵੀ ਬੱਕਰੀ ਮੈਂ
ਤੈਨੂੰ ਟਾਲਿਆ, ਮਹਿੰਗੀਆਂ ਤੋਂ ਟਾਲਿਆ ਵੀ ਨਾ ਵਜਾ ਦਾ ਸੌਦਾ ਲੈ, ਮਾਰ ਨਾ ਖਾ।
ਨਹੀਂ ਨਹੀਂ, ਅਸੀਂ ਤੇ ਸ਼ੌਕ,
ਸਹੀ ਬੱਕਰੀ ਦਵਾਈ ਹੈ ਤੈਨੂੰ, ਕਿਉਂ ਵੀ ਸ਼ਿੰਗਾਰ।
ਆਪਾਂ ਤੇ ਸ਼ੌਕ ਨਾਲ ਰੱਖਣੀ ਹੈ ਬਸ।
ਇੱਕ ਤੈਨੂੰ ਹੋਰ ਦਵਾ ਦੇਣਾ, ਜੋੜੀ ਕਰਕੇ ਲੈ ਜਾ।
ਬਸ ਕੋਈ ਨਹੀਂ, ਲੈ ਲੈਂਦੇ।
ਹਾਂ ਬਸ ਇੱਕ ਇਹਨਾਂ ਨੂੰ ਹੋਰ ਦਵਾ।
ਗੱਡੀ ਮਿਲ ਜੂ ਇੱਥੋਂ? ਗੱਡੀ ਮਿਲ ਜੂ ਇੱਥੋਂ?